ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਸਰਕਾਰ ਜਿਹੜੇ ਕਹਿੰਦੇ ਸੀ ਕਿ ਵੀਆਈਪੀ ਕਲਚਰ ਨਹੀਂ ਹੋਵੇਗਾ। ਜਦੋਂ ਵੋਟਾਂ ਲੈਣੀਆਂ ਸੀ ਤਾਂ ਇਹ ਕਿਹਾ ਗਿਆ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਅਰਵਿੰਦ ਕੇਜਰੀਵਾਲ ਵੱਲੋਂ ਕਿ ਵੀਆਈਪੀ ਕਲਚਰ ਖਤਮ ਕਰ ਦਿੱਤਾ ਜਾਵੇਗਾ, ਪਰ ਜਦੋਂ ਤੋਂ ਸਰਕਾਰ ਆਈ ਹੈ ਵੀਆਈਪੀ ਕਲਚਰ ਕਈ ਗੁਣਾ ਵੱਧ ਗਿਆ ਤੇ ਹੁਣ ਤਾਂ ਹੱਦਾਂ ਹੀ ਟੱਪ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਸ਼੍ਰੀ ਮੁਕਤਸਰ ਸਾਹਿਬ ਜਾ ਰਹੇ ਨੇ। ਸ਼੍ਰੀ ਮੁਕਤਸਰ ਸਾਹਿਬ ਜਦੋਂ ਦਰਬਾਰ ਸਾਹਿਬ ਉਹ ਮੱਥਾ ਟੇਕਣ ਜਾਣਗੇ ਤਾਂ ਉਹਨਾਂ ਦੇ ਬੂਟਾਂ ਦੀ ਰਾਖੀ ਲਈ ਦੋ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲਗਾਈ ਗਈ ਹੈ। ਤਾਂ ਇਹ ਵੱਡੀ ਇੱਕ ਖਬਰ ਹੈ ਕਿ ਪਹਿਲੀ ਵਾਰ ਇਹ ਵੀ ਹੋ ਰਿਹਾ ਹੈ ਕਿ ਸੀਐਮ ਦੇ ਬੂਟਾਂ ਦੀ ਰਾਖੀ ਤੇ ਦੋ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਸਧਾਰਨ ਆਮ ਕੱਪੜਿਆਂ ਦੇ ਵਿੱਚ ਜਿਹੜੇ ਆ ਉੱਥੇ ਉਹ ਲਗਾਏ ਜਾਣਗੇ। ਇਸ ਤੋਂ ਪਹਿਲਾਂ ਇਹ ਜ਼ਰੂਰ ਹੁੰਦਾ ਸੀ ਕਿ ਜਿਹੜੀ ਆ ਵੱਖ-ਵੱਖ ਸੜਕਾਂ ਦੇ ਉੱਤੇ ਜਿੱਥੋਂ ਸੀਐਮ ਦਾ ਕਾਫਲਾ ਲੰਘਣਾ ਉੱਥੇ ਪੁਲਿਸ ਲੱਗਦੀ ਸੀ, ਜਿਹੜੇ ਰੂਟ ਲੱਗਦਾ ਹੁੰਦਾ ਸੀ ਇੱਕ ਪ੍ਰੋਪਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਖੁਦ ਟੀਚਰਾਂ ਕਰਦੇ ਰਹੇ ਨੇ ਆਪਣੀਆਂ ਫਿਲਮਾਂ 'ਚ, ਵੀਡੀਓ ਦੇ ਵਿੱਚ ਵੀ ਕਿ ਮੁੱਖ ਮੰਤਰੀ ਤਾਂ ਜਹਾਜ਼ ਤੋਂ ਲੰਘ ਜਾਣਾ ਹੁੰਦਾ ਤੇ ਹੇਠਾਂ ਖੜੇ ਮੁਲਾਜ਼ਮ ਸਿਰਫ ਜਿਹੜਾ ਹੈਲੀਕਾਪਟਰ ਦੇਖਣ ਨੂੰ ਖੜਾਏ ਹੁੰਦੇ ਆ। ਪਰ ਹੁਣ ਸਰਕਾਰ 'ਚ ਜਦੋਂ ਸੱਤਾ 'ਚ ਆਏ ਨੇ, ਖੁਦ ਸੱਤਾ 'ਚ ਆਏ ਨੇ, ਤਾਂ ਪਹਿਲਾਂ ਪੁਲਿਸ ਮੁਲਾਜ਼ਮਾਂ ਦੀਆਂ ਜਿਹੜੀਆਂ ਆਪਣੀ ਜਿਹੜੀ ਕਹਿ ਲਈਏ ਕਿ ਸਿਕਿਉਰਿਟੀ ਦੇ ਵਿੱਚ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ। ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਨਾਲ ਵੀ ਜਿਹੜੀ ਆ ਸਿਕਿਉਰਿਟੀ, ਰਾਘਵ ਚੱਡਾ ਨਾਲ ਵੀ ਸਿਕਿਉਰਿਟੀ, ਜਾਂ ਹੋਰ ਵੀ ਜਿਹੜੇ ਦਿੱਲੀ ਦੇ ਜਿਹੜੇ ਸੰਵਿਧਾਨਕ ਅਹੁਦਿਆਂ ਦੇ ਉੱਤੇ ਨਹੀਂ ਵੀ ਸੀ ਕਈ ਆਗੂ, ਉਹਨਾਂ ਨਾਲ ਵੀ ਸਿਕਿਉਰਿਟੀ ਚੱਲਦੀ ਸੀ। ਤਾਂ ਹੁਣ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਬੂਟ ਹੈ ਉਹਨਾਂ ਦੀ ਰਾਖੀ ਰੱਖਣ ਲਈ ਵੀ ਜਦੋਂ ਦਰਬਾਰ ਸਾਹਿਬ ਜਾਣਗੇ ਤਾਂ ਉੱਥੇ ਦੋ ਪੁਲਿਸ ਮੁਲਾਜ਼ਮ ਰਾਖੀ ਰੱਖਣਗੇ। ਆਮ ਤੌਰ ਤੇ ਕੀ ਹੈ ਕਿ ਜੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਆਮ ਬੰਦੇ ਨੇ ਜਾਣਾ ਤਾਂ ਹਰ ਇੱਕ ਗੁਰਦੁਆਰਾ ਸਾਹਿਬ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਵੱਡੇ ਹੈ, ਉਹਨਾਂ ਦੇ ਵਿੱਚ ਇੱਕ ਜਗ੍ਹਾ ਬਣੀ ਹੁੰਦੀ ਹੈ ਜੋੜਾ ਘਰ, ਜਿੱਥੇ ਤੁਸੀਂ ਬੂਟ ਜਮ੍ਹਾਂ ਕਰਾ ਸਕਦੇ ਹੋ, ਤੁਹਾਨੂੰ ਟੋਕਨ ਦੇ ਕੇ ਬੂਟ ਵਾਪਸ ਮਿਲ ਜਾਣਾ। ਪਰ ਇੱਥੇ ਜਿਹੜੇ ਕਹਿੰਦੇ ਸੀ ਕਿ ਜੇ ਇਹਨਾਂ ਨੂੰ ਇੰਨਾ ਹੀ ਖਤਰਾ ਤਾਂ ਮੁਰਗੀ ਖਾਨਾ ਖੋਲ੍ਹ ਲੈਣ ਦੂਜੀਆਂ ਵਿਰੋਧੀ ਪਾਰਟੀਆਂ, ਤਾਂ ਮੁੱਖ ਮੰਤਰੀ ਸਾਹਿਬ ਜਿਹੜੇ ਦੂਜਿਆਂ ਨੂੰ ਮੁਰਗੀ ਖਾਨਾ ਖੁਲਵਾਉਂਦੇ ਸਨ, ਖੁਦ ਆਪਣੇ ਬੂਟਾਂ ਦੀ ਰਾਖੀ ਰੱਖਣ ਲਈ ਦੋ ਮੁਲਾਜ਼ਮਾਂ ਦੀ ਡਿਊਟੀ ਲਗਾ ਰਹੇ ਆ। ਤਾਂ ਇਹ ਮੁਰਗੀ ਖਾਨੇ ਤੋਂ ਵੀ ਅੱਗੇ ਦੀਆਂ ਗੱਲਾਂ ਹੁਣ ਹੁਣ ਇਹ ਉਦੋਂ ਵੀ ਅੱਗੇ ਟੱਪ ਗਏ ਆ। ਹੁਣ ਇੱਥੇ ਕੀ ਸੀਐਮ ਸਾਹਿਬ ਅੱਗੇ ਆਉਣ ਵਾਲੇ ਸਮੇਂ 'ਚ ਮੁਰਗੀ ਖਾਨਾ ਖੋਲ੍ਹਣਗੇ ਤਾਂ ਇਹਦਾ ਜਵਾਬ ਤਾਂ ਸੀਐਮ ਸਾਹਿਬ ਦੇਣਗੇ। ਇੰਨਾ ਕੀ ਖਤਰਾ ਹੋ ਗਿਆ, ਇੰਨੀ ਕਿਹੜੀ ਗੱਲ ਹੋ ਗਈ ਕਿ ਹੁਣ ਬੂਟਾਂ ਦੀ ਰਾਖੀ ਤੱਕ ਵੀ ਤੁਹਾਨੂੰ ਪੁਲਿਸ ਲਗਾਉਣੀ ਪੈ ਰਹੀ ਹੈ? ਤਾਂ ਇਹ ਵੱਡੀ ਇੱਕ ਅਪਡੇਟ ਹੈ। ਅਸੀਂ ਕਈ ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਅੱਜ ਤੱਕ ਵੈਸੇ ਦੇਖਿਆ ਨਹੀਂ ਹੈ, ਪੁਲਿਸ ਸੀਨੀਅਰ ਪੁਲਿਸ ਮੁਲਾਜ਼ਮਾਂ ਨੇ ਵੀ, ਕਿ ਪਹਿਲੀ ਵਾਰ ਹੋ ਰਿਹਾ ਕਿ ਸੀਐਮ ਦੇ ਬੂਟਾਂ ਦੀ ਰਾਖੀ ਪੁਲਿਸ ਖੜੂਗੀ, ਕਿ ਬੂਟ ਕੋਈ ਚੱਕ ਕੇ ਨਾ ਲੈ ਜੇ ਜਾਂ ਬੂਟ 'ਚ ਕੋਈ ਚੀਜ਼ ਨਾ ਧਰ ਜਾਵੇ, ਇਸ ਤਰੀਕੇ ਦਾ ਖਤਰਾ ਹੋ ਸਕਦਾ ਉੱਥੇ ਕੋਈ ਹੋਵੇ। ਪਰ ਜਿਹੜੇ ਕਹਿੰਦੇ ਹੁੰਦੇ ਸੀ ਦੂਜਿਆਂ ਨੂੰ ਟਿੱਚਰਾਂ ਕਰਦੇ ਸੀ, ਅੱਜ ਖੁਦ ਇੰਨੇ ਵੀਆਈਪੀ ਬਣ ਚੁੱਕੇ ਨੇ। ਇਹ ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਆਮ ਆਦਮੀ ਹੈ, ਅਰਵਿੰਦ ਕੇਜਰੀਵਾਲ ਕਹਿੰਦੇ ਸੀ ਨਾ ਵੱਡੇ ਬੰਗਲੇ ਦੀ ਲੋੜ ਹੈ, ਨਾ ਕਾਰ ਦੀ ਲੋੜ ਹੈ, ਨਾ ਕੋਠੀਆਂ ਦੀ ਲੋੜ ਹੈ, ਬੰਗਲਿਆਂ ਦੇ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਆ ਤੇ ਜਿਹੜੀ ਸਿਕਿਉਰਿਟੀ ਆ ਉਹ ਵੀ ਇੱਕ ਵੱਡੇ ਪੱਧਰ ਦੇ ਉੱਤੇ, ਜਿਹੜੀ ਹੁਣ ਤੁਸੀਂ ਚਰਚਾ ਸੁਣ ਰਹੇ ਹੋ ਕਿ ਦੋ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਸਿਰਫ ਬੂਟਾਂ ਦੀ ਰਾਖੀ ਲਈ ਉੱਥੇ ਖੜੇ ਹੋਣਗੇ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਸਰਕਾਰ ਜਿਹੜੇ ਕਹਿੰਦੇ ਸੀ ਕਿ ਵੀਆਈਪੀ ਕਲਚਰ ਨਹੀਂ ਹੋਵੇਗਾ। ਜਦੋਂ ਵੋਟਾਂ ਲੈਣੀਆਂ ਸੀ ਤਾਂ ਇਹ ਕਿਹਾ ਗਿਆ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਅਰਵਿੰਦ ਕੇਜਰੀਵਾਲ ਵੱਲੋਂ ਕਿ ਵੀਆਈਪੀ ਕਲਚਰ ਖਤਮ ਕਰ ਦਿੱਤਾ ਜਾਵੇਗਾ, ਪਰ ਜਦੋਂ ਤੋਂ ਸਰਕਾਰ ਆਈ ਹੈ ਵੀਆਈਪੀ ਕਲਚਰ ਕਈ ਗੁਣਾ ਵੱਧ ਗਿਆ ਤੇ ਹੁਣ ਤਾਂ ਹੱਦਾਂ ਹੀ ਟੱਪ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਸ਼੍ਰੀ ਮੁਕਤਸਰ ਸਾਹਿਬ ਜਾ ਰਹੇ ਨੇ। ਸ਼੍ਰੀ ਮੁਕਤਸਰ ਸਾਹਿਬ ਜਦੋਂ ਦਰਬਾਰ ਸਾਹਿਬ ਉਹ ਮੱਥਾ ਟੇਕਣ ਜਾਣਗੇ ਤਾਂ ਉਹਨਾਂ ਦੇ ਬੂਟਾਂ ਦੀ ਰਾਖੀ ਲਈ ਦੋ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲਗਾਈ ਗਈ ਹੈ। ਤਾਂ ਇਹ ਵੱਡੀ ਇੱਕ ਖਬਰ ਹੈ ਕਿ ਪਹਿਲੀ ਵਾਰ ਇਹ ਵੀ ਹੋ ਰਿਹਾ ਹੈ ਕਿ ਸੀਐਮ ਦੇ ਬੂਟਾਂ ਦੀ ਰਾਖੀ ਤੇ ਦੋ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਸਧਾਰਨ ਆਮ ਕੱਪੜਿਆਂ ਦੇ ਵਿੱਚ ਜਿਹੜੇ ਆ ਉੱਥੇ ਉਹ ਲਗਾਏ ਜਾਣਗੇ। ਇਸ ਤੋਂ ਪਹਿਲਾਂ ਇਹ ਜ਼ਰੂਰ ਹੁੰਦਾ ਸੀ ਕਿ ਜਿਹੜੀ ਆ ਵੱਖ-ਵੱਖ ਸੜਕਾਂ ਦੇ ਉੱਤੇ ਜਿੱਥੋਂ ਸੀਐਮ ਦਾ ਕਾਫਲਾ ਲੰਘਣਾ ਉੱਥੇ ਪੁਲਿਸ ਲੱਗਦੀ ਸੀ, ਜਿਹੜੇ ਰੂਟ ਲੱਗਦਾ ਹੁੰਦਾ ਸੀ ਇੱਕ ਪ੍ਰੋਪਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਖੁਦ ਟੀਚਰਾਂ ਕਰਦੇ ਰਹੇ ਨੇ ਆਪਣੀਆਂ ਫਿਲਮਾਂ 'ਚ, ਵੀਡੀਓ ਦੇ ਵਿੱਚ ਵੀ ਕਿ ਮੁੱਖ ਮੰਤਰੀ ਦਾ ਜਹਾਜ਼ ਤੋਂ ਲੰਘ ਜਾਣਾ ਹੁੰਦਾ ਹੈ ਤੇ ਹੇਠਾਂ ਖੜੇ ਮੁਲਾਜ਼ਮ ਸਿਰਫ ਜਿਹੜਾ ਹੈਲੀਕਾਪਟਰ ਦੇਖਣ ਨੂੰ ਖੜਾਏ ਹੁੰਦੇ ਆ। ਪਰ ਹੁਣ ਸਰਕਾਰ 'ਚ ਜਦੋਂ ਸੱਤਾ 'ਚ ਆਏ ਨੇ, ਖੁਦ ਸੱਤਾ 'ਚ ਆਏ ਨੇ, ਤਾਂ ਪਹਿਲਾਂ ਪੁਲਿਸ ਮੁਲਾਜ਼ਮਾਂ ਦੀਆਂ ਜਿਹੜੀਆਂ ਆਪਣੀ ਜਿਹੜੀ ਕਹਿ ਲਈਏ ਕਿ ਸਿਕਿਉਰਿਟੀ ਦੇ ਵਿੱਚ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ। ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਨਾਲ ਵੀ ਜਿਹੜੀ ਆ ਸਿਕਿਉਰਿਟੀ, ਰਾਘਵ ਚੱਡਾ ਨਾਲ ਵੀ ਸਿਕਿਉਰਿਟੀ, ਜਾਂ ਹੋਰ ਵੀ ਜਿਹੜੇ ਦਿੱਲੀ ਦੇ ਜਿਹੜੇ ਸੰਵਿਧਾਨਕ ਅਹੁਦਿਆਂ ਦੇ ਉੱਤੇ ਨਹੀਂ ਵੀ ਸੀ ਕਈ ਆਗੂ, ਉਹਨਾਂ ਨਾਲ ਵੀ ਸਿਕਿਉਰਿਟੀ ਚੱਲਦੀ ਸੀ। ਤਾਂ ਹੁਣ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਬੂਟ ਹੈ ਉਹਨਾਂ ਦੀ ਰਾਖੀ ਰੱਖਣ ਲਈ ਵੀ ਜਦੋਂ ਦਰਬਾਰ ਸਾਹਿਬ ਜਾਣਗੇ ਤਾਂ ਉੱਥੇ ਦੋ ਪੁਲਿਸ ਮੁਲਾਜ਼ਮ ਰਾਖੀ ਰੱਖਣਗੇ। ਆਮ ਤੌਰ ਤੇ ਕੀ ਹੈ ਕਿ ਜੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਆਮ ਬੰਦੇ ਨੇ ਜਾਣਾ ਤਾਂ ਹਰ ਇੱਕ ਗੁਰਦੁਆਰਾ ਸਾਹਿਬ ਜਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਵੱਡੇ ਹੈ, ਉਹਨਾਂ ਦੇ ਵਿੱਚ ਇੱਕ ਜਗ੍ਹਾ ਬਣੀ ਹੁੰਦੀ ਹੈ ਜੋੜਾ ਘਰ, ਜਿੱਥੇ ਤੁਸੀਂ ਬੂਟ ਜਮ੍ਹਾਂ ਕਰਾ ਸਕਦੇ ਹੋ, ਤੁਹਾਨੂੰ ਟੋਕਨ ਦੇ ਕੇ ਬੂਟ ਵਾਪਸ ਮਿਲ ਜਾਣਾ। ਪਰ ਇੱਥੇ ਜਿਹੜੇ ਕਹਿੰਦੇ ਸੀ ਕਿ ਜੇ ਇਹਨਾਂ ਨੂੰ ਇੰਨਾ ਹੀ ਖਤਰਾ ਤਾਂ ਮੁਰਗੀ ਖਾਨਾ ਖੋਲ੍ਹ ਲੈਣ ਦੂਜੀਆਂ ਵਿਰੋਧੀ ਪਾਰਟੀਆਂ, ਤਾਂ ਮੁੱਖ ਮੰਤਰੀ ਸਾਹਿਬ ਜਿਹੜੇ ਦੂਜਿਆਂ ਨੂੰ ਮੁਰਗੀ ਖਾਨਾ ਖੁਲਵਾਉਂਦੇ ਸਨ, ਖੁਦ ਆਪਣੇ ਬੂਟਾਂ ਦੀ ਰਾਖੀ ਰੱਖਣ ਲਈ ਦੋ ਮੁਲਾਜ਼ਮਾਂ ਦੀ ਡਿਊਟੀ ਲਗਾ ਰਹੇ ਆ। ਤਾਂ ਇਹ ਮੁਰਗੀ ਖਾਨੇ ਤੋਂ ਵੀ ਅੱਗੇ ਦੀਆਂ ਗੱਲਾਂ ਹੁਣ ਹੁਣ ਇਹ ਉਦੋਂ ਵੀ ਅੱਗੇ ਟੱਪ ਗਏ ਆ। ਹੁਣ ਇੱਥੇ ਕੀ ਸੀਐਮ ਸਾਹਿਬ ਅੱਗੇ ਆਉਣ ਵਾਲੇ ਸਮੇਂ 'ਚ ਮੁਰਗੀ ਖਾਨਾ ਖੋਲ੍ਹਣਗੇ ਤਾਂ ਇਹਦਾ ਜਵਾਬ ਤਾਂ ਸੀਐਮ ਸਾਹਿਬ ਦੇਣਗੇ। ਇੰਨਾ ਕੀ ਖਤਰਾ ਹੋ ਗਿਆ, ਇੰਨੀ ਕਿਹੜੀ ਗੱਲ ਹੋ ਗਈ ਕਿ ਹੁਣ ਬੂਟਾਂ ਦੀ ਰਾਖੀ ਤੱਕ ਵੀ ਤੁਹਾਨੂੰ ਪੁਲਿਸ ਲਗਾਉਣੀ ਪੈ ਰਹੀ ਹੈ? ਤਾਂ ਇਹ ਵੱਡੀ ਇੱਕ ਅਪਡੇਟ ਹੈ। ਅਸੀਂ ਕਈ ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਅੱਜ ਤੱਕ ਵੈਸੇ ਦੇਖਿਆ ਨਹੀਂ ਹੈ, ਪੁਲਿਸ ਸੀਨੀਅਰ ਪੁਲਿਸ ਮੁਲਾਜ਼ਮਾਂ ਨੇ ਵੀ, ਕਿ ਪਹਿਲੀ ਵਾਰ ਹੋ ਰਿਹਾ ਕਿ ਸੀਐਮ ਦੇ ਬੂਟਾਂ ਦੀ ਰਾਖੀ ਪੁਲਿਸ ਖੜੂਗੀ, ਕਿ ਬੂਟ ਕੋਈ ਚੱਕ ਕੇ ਨਾ ਲੈ ਜੇ ਜਾਂ ਬੂਟ 'ਚ ਕੋਈ ਚੀਜ਼ ਨਾ ਧਰ ਜਾਵੇ, ਇਸ ਤਰੀਕੇ ਦਾ ਖਤਰਾ ਹੋ ਸਕਦਾ ਉੱਥੇ ਕੋਈ ਹੋਵੇ। ਪਰ ਜਿਹੜੇ ਕਹਿੰਦੇ ਹੁੰਦੇ ਸੀ ਦੂਜਿਆਂ ਨੂੰ ਟਿੱਚਰਾਂ ਕਰਦੇ ਸੀ, ਅੱਜ ਖੁਦ ਇੰਨੇ ਵੀਆਈਪੀ ਬਣ ਚੁੱਕੇ ਨੇ। ਇਹ ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਆਮ ਆਦਮੀ ਹੈ, ਅਰਵਿੰਦ ਕੇਜਰੀਵਾਲ ਕਹਿੰਦੇ ਸੀ ਨਾ ਵੱਡੇ ਬੰਗਲੇ ਦੀ ਲੋੜ ਹੈ, ਨਾ ਕਾਰ ਦੀ ਲੋੜ ਹੈ, ਨਾ ਕੋਠੀਆਂ ਦੀ ਲੋੜ ਹੈ, ਬੰਗਲਿਆਂ ਦੇ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਹੈ ਤੇ ਜਿਹੜੀ ਸਿਕਿਉਰਿਟੀ ਹੈ ਉਹ ਵੀ ਇੱਕ ਵੱਡੇ ਪੱਧਰ ਦੇ ਉੱਤੇ, ਜਿਹੜੀ ਹੁਣ ਤੁਸੀਂ ਚਰਚਾ ਸੁਣ ਰਹੇ ਹੋ ਕਿ ਦੋ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਸਿਰਫ ਬੂਟਾਂ ਦੀ ਰਾਖੀ ਲਈ ਉੱਥੇ ਖੜੇ ਹੋਣਗੇ।